ਸੱਤ ਅੱਠ ਲੈ ਲਿਓ ਜੀ ਪਿਆਜ਼ ਤੇ ਉਹਨੂੰ ਲੰਬੇ ਆਕਾਰ ਵਿੱਚ ਕੱਟ ਲੈਣਾ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ। ਫਿਰ ਲੈਣੀਆਂ ਅੱਠ ਦਸ ਹਰੀਆਂ ਮਿਰਚਾਂ, ਜਿਨ੍ਹਾਂ ਦੇ ਵਿਚਾਲੇ ਕੱਟ ਲਗਾ ਕੇ ਥੋੜ੍ਹੇ ਜਿਹੇ ਸਰ੍ਹੋਂ ਦੇ ਤੇਲ ਵਿੱਚ ਇਹਨੂੰ ਦੋ ਮਿੰਟ ਤੱਕ ਪਕਾ ਲੈਣਾ ਹੈਗਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਫਿਰ ਵਿੱਚ ਭੁੰਨਿਓ ਜੀ ਜੀਰਾ। ਜਦੋਂ ਹੀ ਜੀਰਾ ਪੱਕ ਗਿਆ, ਫਿਰ ਇਹਦੇ ਵਿੱਚ ਪਾਇਓ ਲੰਬਾ ਕੱਟਿਆ ਹੋਇਆ ਅਦਰਕ। ਇੱਕ ਮਿੰਟ ਤੱਕ ਅਦਰਕ ਨੂੰ ਤੁਸੀਂ ਰੋਸਟ ਕਰ ਲਿਓ। ਉਸ ਤੋਂ ਬਾਅਦ ਵਿੱਚ ਪਾ ਦਿਓ ਜੀ ਪਿਆਜ਼। ਥੋੜ੍ਹੀ ਜਿਹੀ ਦੇਰ ਬਾਅਦ ਹੀ ਪਿਆਜ਼ ਬਣ ਕੇ ਤਿਆਰ ਹੋ ਜਾਣਗੇ। ਫਿਰ ਆਪਾਂ ਵਿੱਚ ਪਾਵਾਂਗੇ ਟਮਾਟਰ। ਜਦੋਂ ਹੀ ਇਹ ਚੰਗੀ ਤਰ੍ਹਾਂ ਟਮਾਟਰ ਮੈਸ਼ ਹੋ ਗਏ, ਫਿਰ ਇਹਦੇ ਵਿੱਚ ਘਰ ਦੇ ਸਾਦੇ ਜਿਹੇ ਮਸਾਲੇ, ਨਮਕ, ਮਿਰਚ ਮਸਾਲਾ, ਹਲਦੀ, ਥੋੜ੍ਹਾ ਜਿਹਾ ਧਨੀਆ ਪਾਊਡਰ। ਪਰ ਮਿਰਚ ਤੁਸੀਂ ਦੇਖ ਕੇ ਪਾਇਓ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਪਾਈ ਹੋਈ ਹੈ ਤੇ ਮਿਰਚਾਂ ਤੁਸੀਂ ਹਰੀਆਂ, ਜ਼ਿਆਦਾ ਤਿੱਖੀਆਂ ਵੀ ਨਾ ਲਿਓ। ਉਸ ਤੋਂ ਬਾਅਦ ਜੀ ਵਿੱਚ ਇਹਦੇ ਨਿਚੋੜ ਦਿਓ ਇੱਕ ਨਿੰਬੂ। ਬਹੁਤ ਟੇਸਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੋ ਗਈ। ਚਾਹੇ ਪਰੌਠੇ ਨਾਲ ਖਾਇਓ ਜਾਂ ਫਿਰ ਰੋਟੀ ਨਾਲ ਖਾਇਓ। ਹਫਤਾ ਭਰ ਤੱਕ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।